ਹੋਰ ਸੁਣਾ ਫਿਰ, ਇੰਨੇ ਟਾਈਮ ਬਾਅਦ ਕਿਵੇਂ ਗੇੜਾ ਮਾਰਿਆ?
ਤੈਨੂੰ ਪਤਾ ਤਾਂ ਹੈਗਾ, ਜਿਹੜੇ ਕੰਮ ਤੇਰੇ ਕੋਲੇ ਆਉਣਾ ਗਾ, ਇਹੋ ਜਿਹੇ ਅੜੇ ਕੰਮ ਤਾਂ ਤੂੰ ਹੀ ਕੱਢ ਸਕਦੀ, ਹੋਰ ਨਹੀਂ ਕੋਈ ਕੱਢ ਸਕਦੀ।
ਪਤਾ ਤਾਂ ਮੈਨੂੰ ਤੇਰਾ ਮੂੰਹ ਵੇਖ ਕੇ ਹੀ ਲੱਗ ਗਿਆ ਸੀ ਕਿ ਤੇਰਾ ਕੋਈ ਮਸਲਾ ਸੁਲਝਿਆ ਨਹੀਂ ਹੈਗਾ, ਤਾਂ ਹੀ ਤਾਂ ਮੈਨੂੰ ਯਾਦ ਕੀਤਾ, ਨਹੀਂ ਤਾਂ ਬਿਨਾਂ ਕੰਮ ਤੋਂ ਤੂੰ ਕਿੱਥੇ ਗੇੜਾ ਮਾਰਦਾ।
ਬਸ ਫਿਰ ਉਹੀ ਤਾਂ ਕਹਿਣਾ ਹੈਗਾ, ਜਿਹੜਾ ਕੰਮ ਦੀ ਉਮੀਦ ਤੇਰੇ ਤੋਂ ਲੈ ਕੇ ਆਇਆ, ਜਵਾਬ ਨਾ ਦੇਈਂ ਬਸ ਉਹਦੇ ਲਈ।
ਕੰਮ ਦੱਸ।
ਕੰਮ ਵੀ ਦੱਸ ਦਿੰਦਾ। ਮੇਰੇ ਪਿੰਡ ਦਾ ਇੱਕ ਸਰਪੰਚ ਹੈ, ਮੇਰਾ ਵਿਰੋਧੀ।
ਅੱਛਾ।
ਇਸ ਟਾਈਮ ਮੌਕੇ ਦਾ ਸਰਪੰਚ ਵੀ ਹੈ।
ਕੰਡਾ ਕੱਢਣਾ ਉਹਦਾ?
ਕੰਡਾ ਵੀ ਕੱਢਣਾ ਹੈਗਾ ਤੇ ਕੱਢਣਾ ਵੀ ਇਸ ਤਰੀਕੇ ਨਾਲ ਹੈ ਵੀ ਕੰਡਾ ਕੱਢੇ ਦਾ ਪਤਾ ਤੱਕ ਵੀ ਨਾ ਲੱਗੇ ਵੀ ਕਿਹਨੇ ਕੱਢਤਾ।
ਉਹ ਤੂੰ ਟੈਨਸ਼ਨ ਨਾ ਲੈ, ਇਹ ਤਾਂ ਨਾ ਗੁਲਾਬੋ ਦੇ ਨਾ ਖੱਬੇ ਹੱਥ ਦਾ ਕੰਮ ਆ। ਉਹ ਤਾਂ ਮੈਨੂੰ ਪਤਾ ਕਿ ਕੰਮ ਮੈਂ ਕਿੱਦਾਂ ਕਰਨਾ, ਨਾਲੇ ਕੰਡਾ ਵੀ ਨਿਕਲੂ ਔਰ ਨਾਲੇ ਉਹਨੂੰ ਰੜਕ ਵੀ ਨਹੀਂ ਪੈਣੀ।
ਬਸ ਇਹਨਾਂ ਗੱਲਾਂ ਦਾ ਤਾਂ ਤੇਰੀਆਂ ਦਾ ਮਰੀਜ਼ ਆ ਮੈਂ। ਜਿਹੜਾ ਕੰਮ ਤੂੰ ਕਰ ਸਕਦੀ, ਹੋਰ ਨਹੀਂ ਕੋਈ ਕਰ ਸਕਦੀ। ਨਾਲੇ ਇਸ ਕੰਮ ਕਰਨ ਦੀ ਜਿਹੜੀ ਕੀਮਤ ਮੰਗੇਂਗੀ ਨਾ, ਮੂੰਹੋਂ ਮੰਗੀ ਦੇਊਂਗਾ।
ਉਹ ਐ ਤਾਂ ਮੈਨੂੰ ਤੇਰਾ ਪਤਾ ਕਿ ਜਿੰਨੀ ਕੀਮਤ ਮੈਂ ਮੰਗਣੀ ਆ ਉਦੋਂ ਦੂਣੀ ਓ ਦੇਵੇਂਗਾ, ਘੱਟ ਤਾਂ ਤੂੰ ਦਿੰਦਾ ਨਹੀਂ।
ਬਸ ਫਿਰ ਐਂ ਦੱਸ, ਇਹ ਕੰਮ ਕਰੇਂਗੀ ਕਦੋਂ? ਸਰਪੰਚ ਦਾ ਨਾਂ ਪਤਾ ਤੇ ਸਾਰਾ ਕੁਝ ਤੈਨੂੰ ਮੈਂ ਦੱਸ ਦਿੰਦਾ।
ਹਾਂ, ਉਹ ਮੈਨੂੰ ਦੱਸ ਦੇ ਕਿੱਥੇ ਦਾ ਹੈਗਾ, ਕਿੱਥੇ ਰਹਿੰਦਾ, ਮੈਨੂੰ ਉਹਦਾ A to Z data ਦੇ ਦੇ, ਬਾਕੀ ਮੈਂ ਜਾਣਾ ਮੇਰਾ ਕੰਮ ਜਾਣੇ।
ਤੇਰੇ ਕੋਲੇ ਬਾਇਓ ਡਾਟਾ ਉਹਦਾ ਸਾਰਾ ਪਹੁੰਚ ਜੂ। ਬਸ ਇੱਕ ਗੱਲ ਦਾ ਧਿਆਨ ਰੱਖੀ, ਵੋਟਾਂ ਆਉਣ 'ਚ ਦੋ ਮਹੀਨੇ ਰਹਿ ਗਏ, ਇਹ ਤੋਂ ਪਹਿਲਾਂ ਪਹਿਲਾਂ ਇਹ ਕੰਮ ਹੋ ਜੇ ਬਸ।
ਹੂੰ, ਉਹ ਤੂੰ ਟੈਨਸ਼ਨ ਫ੍ਰੀ ਹੋ ਕੇ ਨਾ ਜਾ ਕੇ ਆਰਾਮ ਨਾਲ ਸੋ ਜਾ।
ਵੋਟਾਂ ਤੋਂ ਪਹਿਲਾਂ ਪਹਿਲਾਂ ਹੀ ਕੰਮ ਹੋਇਆ ਹੀ ਸਮਝ। ਬਸ ਤੂੰ ਰਕਮ ਤਿਆਰ ਰੱਖ।
ਉਹਦੀ ਟੈਨਸ਼ਨ ਨਾ ਲੈ, ਰਕਮ ਤਿਆਰ ਹੈ। ਚੱਲ ਠੀਕ ਹੈ, ਮੈਂ ਚੱਲਦਾ ਹੁਣ। ਨਾਲੇ ਜਿੰਨਾ ਟਾਈਮ ਇਹ ਕੰਮ ਹੋਊਗਾ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਣੀ ਚਾਹੀਦੀ ਕਿ ਆਪਣਾ ਦੋਨਾਂ ਦਾ ਆਪਸ ਵਿੱਚ ਕੋਈ ਰਾਬਤਾ, ਠੀਕ ਹੈ ਨਾ?
ਉਹ ਤੇਰੇ ਕਿੰਨੇ ਕੰਮ ਕੱਢੇ ਨੇ ਮੈਂ, ਕਿੰਨੇ ਤੇਰੇ ਰਾਹ ਤੇ ਰੋੜੇ ਚੁਗੇ ਨੇ, ਕਦੇ ਕਿਸੇ ਨੂੰ ਕੰਨੋ ਕੰਨੀ ਖਬਰ ਨਹੀਂ ਹੋਈ, ਤੇ ਐਤਕੀ ਕਿਵੇਂ ਹੋ ਜੂ?
ਬਸ ਠੀਕ ਹੈ ਫਿਰ, ਚੰਗਾ, ਮੈਂ ਚੱਲਦਾ।
ਚੰਗਾ ਫਿਰ, ਆਂਦੇ ਜਾਂਦੇ ਰਿਹਾ ਕਰੋ, ਤੁਹਾਡੇ ਨਾਲ ਹੀ ਰੌਣਕਾਂ।
ਠੀਕ ਹੈ, ਸਹੀ ਗੱਲ ਹੈ।
ਮੈਨੂੰ ਤਾਂ ਆਹੀ ਘਰ ਲੱਗਦਾ ਹੈ, ਜਿਹੜੀ ਉਹਨੇ ਨਿਸ਼ਾਨੀ ਦੱਸੀ ਸੀ ਉਹ ਤਾਂ ਆਹੀ ਆ।
ਕੌਣ ਆ ਭਾਈ? ਹਾਂਜੀ, ਕੌਣ ਜੀ? ਆਓ ਭਾਈ।
ਇਹ ਚਰਨੇ ਸਰਪੰਚ ਦਾ ਘਰ ਆ ਜੀ?
ਹਾਂ ਭਾਈ, ਮੈਂ ਹੀ ਆ ਚਰਨਾ ਸਰਪੰਚ। ਕੀ ਗੱਲ ਆ, ਮੈਨੂੰ ਗੱਲ ਦੱਸੋ, ਕੰਮ ਆ ਕੋਈ?
ਕੰਮ ਜੀ, ਮੈਂ ਤਾਂ ਬਹੁਤ ਦੁਖੀ ਆ ਜੀ। ਮੈਂ ਨਾ ਤੁਹਾਡੀ ਬਹੁਤ ਤਾਰੀਫ ਸੁਣੀ ਸੀ ਕਿ ਤੁਸੀਂ ਹਰ ਇੱਕ ਦੀ ਬਹੁਤ ਹੈਲਪ ਕਰਦੇ ਹੋ।
ਭਾਈ, ਤੁਸੀਂ ਐਂ ਕਰੋ, ਪਹਿਲਾਂ ਅੰਦਰ ਆਓ, ਆਪਾਂ ਬੈਠ ਕੇ ਗੱਲ ਕਰਦੇ ਆਂਗੇ, ਬਾਅਦ ਚ ਨਹੀਂ ਕੋਈ ਗੱਲ। ਜਿਹੜੀ ਗੱਲ ਹੈ ਨਾ, ਮੈਨੂੰ ਖੁੱਲ੍ਹ ਕੇ ਦੱਸੋ ਤੁਸੀਂ। ਆ ਜਾਓ, ਅੰਦਰ ਆ ਜਾਓ। ਆ ਜਾਓ ਜੀ, ਆ ਜਾਓ, ਅੰਦਰ ਹੀ ਆ ਜਾਓ। ਆ ਜਾਓ, ਆ ਜਾਓ ਜੀ। ਲੰਘ ਜਾਓ ਭਾਈ ਇੱਧਰ। ਤੇ ਉਹ ਸੋਹਣੀਆ ਪੁੱਤ।
ਹਾਂਜੀ ਬਾਪੂ।
ਆ ਪੁੱਤ, ਪਾਣੀ ਲਿਆ ਘੁੱਟ।
ਲਿਆਉਣੀ ਆ ਬਾਪੂ ਜੀ।
ਹਾਂਜੀ, ਹੁਣ ਦੱਸੋ ਕੀ ਗੱਲ ਆ ਗਈ, ਮੈਨੂੰ ਖੁੱਲ੍ਹ ਕੇ ਦੱਸੋ।
ਗੱਲ ਏਦਾਂ ਹੈ ਜੀ, ਮੇਰੇ ਮਾਂ ਪਿਓ ਨਹੀਂ ਹੈਗੇ। ਮੇਰੀ ਇੱਕ ਮਾਸੀ ਆ, ਉਹ ਵੀ ਮਤਰਈ। ਉਹ ਨਾ ਮੇਰਾ ਧੱਕੇ ਨਾਲ ਵਿਆਹ ਕਰਦੀ ਆ, ਮੇਥੋਂ ਕਿਤੇ ਉਮਰ ਦੇ ਵੱਡੇ ਨਾਲ, ਬੁੜੇ ਬੰਦੇ ਨਾਲ।
ਵਿਆਹ ਨਹੀਂ, ਇੱਕ ਸੌਦਾ ਹੀ ਕਰੀ ਜਾਂਦੀ ਪਈ ਆ ਉਹ ਮੇਰਾ। ਮੈਂ ਉਹ 'ਤੇ ਵਿਆਹ ਨਹੀਂ ਕਰਾਉਣਾ ਚਾਹੁੰਦੀ। ਜੇ ਮੈਂ ਉਹਨੂੰ ਜਵਾਬ ਦਿੰਦੀ ਹਾਂ ਤਾਂ ਮੈਨੂੰ ਮਾਰਦੀ ਕੁੱਟਦੀ ਆ।
ਉਹ ਤਾਂ ਭਾਈ ਤੁਹਾਡੀ ਗੱਲ ਠੀਕ ਹੈ, ਮੈਂ ਸਾਰੀ ਗੱਲ ਸੁਣ ਲਈ, ਪਰ ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਐਸੇ ਪਿੰਡ ਦੇ ਹੋਈ ਆ?
ਨਹੀਂ ਜੀ, ਮੇਰਾ ਇਹ ਪਿੰਡ ਨਹੀਂ ਹੈਗਾ, ਮੈਂ ਤਾਂ ਜੀ ਮੋਗੇ ਤੋਂ ਆਈ ਹਾਂ।
ਨਾ ਭਾਈ, ਤੁਸੀਂ ਐਡੀ ਦੂਰ ਆਏ ਹੋ, ਤੁਹਾਡੇ ਕੋਈ ਨੇੜੇ ਥਾਣਾ, ਕੋਰਟ ਕਚਹਿਰੀ ਹੈ ਨਹੀਂਗਾ?
ਸਾਰਾ ਕੁਛ ਆ ਜੀ, ਪਰ ਮੇਰੀ ਕੋਈ ਸੁਣਦਾ ਨਹੀਂ। ਮੈਂ ਥਾਣੇ ਵੀ ਜਾ ਕੇ ਦੇਖ ਲਿਆ, ਸਰਪੰਚ ਕੋਲ ਵੀ ਜਾ ਕੇ ਦੇਖ ਲਿਆ, ਪਰ ਮੇਰੀ ਕਿਤੇ ਸੁਣਵਾਈ ਨਹੀਂ ਹੋਈ।
ਬਾਪੂ, ਆਹ ਕੌਣ?
ਆ ਲਓ ਜੀ, ਪਹਿਲਾਂ ਪਾਣੀ ਪੀਓ, ਫਿਰ ਆਪਾਂ ਕਰਦੇ ਹਾਂ ਗੱਲ।
ਕੌਣ ਆ ਬਾਪੂ?
ਉੱਤੇ ਇਹ ਨਾ ਮੋਗੇ ਤੋਂ ਆਏ ਹੈਗੇ।
ਅੱਛਾ।
ਤੇ ਐਂ ਦੱਸਦੇ ਵੀ ਮੇਰਾ ਧੱਕੇ ਨਾਲ ਵਿਆਹ ਕਰਦੇ ਆ, ਤੇ ਮੰਨ ਕੇ ਚੱਲ ਹੈ ਨਹੀਂਗਾ ਪਰਿਵਾਰ, ਮਤੇਰ ਆ ਗਈ। ਤਾਈ ਦੱਸਿਆ ਕਿ ਚਾਚੀ ਭਾਈ?
ਮ- ਮਾਸੀ।
ਮਾਸੀ ਆ, ਤੇ ਉਹ ਧੱਕੇ ਨਾਲ ਵਿਆਹ ਕਰਦੀ ਵੱਡੀ ਉਮਰ ਦੇ ਮੁੰਡੇ ਨਾਲ ਵੀ, ਤਾਂ ਕਹਿੰਦੇ ਮੈਂ ਕੋਰਟ ਕਚਹਿਰੀਆਂ ਸਾਰੇ ਆਹ ਥਾਣੇ 'ਚ ਜਾ ਕੇ ਦੇਖ ਲਿਆ, ਮੇਰੀ ਕਿਸੇ ਨੇ ਸੁਣੀ ਨਹੀਂ, ਵੀ ਮੈਂ ਤੁਹਾਡਾ ਨਾਂ ਸੁਣਿਆ ਸੀ ਤਾਂ ਕਰਕੇ ਇੱਥੇ ਆਈ ਆ। ਇੱਕ ਗੱਲ
ਦੁਖੀ ਜੀ ਬਾਹਲੀ ਲੱਗਦੀ ਆ ਨਾ ਬਾਪੂ।
ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਆਪਦੇ ਪਿੰਡ ਦੇ ਬੰਦਿਆਂ ਦੀ ਉਹ ਹੈਲਪ ਕਰਦੇ ਹੋ, ਫਿਰ ਮੈਂ ਨਾ ਆਉਂਦੀ।
ਉਹ ਨਾ ਨਾ ਭਾਈ, ਪਿੰਡ ਦੇ ਕਿਉਂ ਕਰਦੇ ਹੋ? ਨਾਲੇ ਤੁਸੀਂ ਕਹਿੰਦੇ ਤੁਹਾਡਾ ਨਾਂ ਸੁਣਿਆ ਸੀ, ਮੇਰਾ ਨਾਂ ਤਾਂ ਹੀ ਚੱਲਦਾਗਾ, ਭਾਵੇਂ ਪਿੰਡ ਦਾ ਹੋਵੇ ਭਾਵੇਂ ਬਾਹਰਲਾ ਹੋਵੇ, ਮੈਂ ਹਰ ਇੱਕ ਦੀ ਮਦਦ ਕਰਦਾਗਾ, ਤੁਹਾਡੀ ਵੀ ਜ਼ਰੂਰ ਕਰੂੰਗਾ।
ਮੈਂ ਤਾਂ ਜੀ ਸਾਰਿਆਂ ਦੇ ਦਰਵਾਜ਼ੇ ਖੜਕਾ ਕੇ ਦੇਖ ਲਏ, ਪਰ ਮੇਰੀ ਮਾਸੀ ਨਾ ਜਿਹੜੀ ਮੇਰੇ ਹਿੱਸੇ ਦੀ ਜ਼ਮੀਨ ਆ ਉਹ ਵੀ ਦੱਬੀ ਬੈਠੀ ਆ, ਉਹ ਵਾਲੇ ਪੈਸੇ ਉਹਨਾਂ ਨੂੰ ਖਵਾ ਦਿੰਦੀ ਆ, ਇਸੇ ਲਈ ਮੇਰੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ।
ਨਾ,
ਭੈਣੇ, ਤੂੰ ਟੈਨਸ਼ਨ ਨਾ ਲੈ, ਬਾਪੂ ਸਭ ਠੀਕ ਕਰ ਦੂਗਾ।
ਕੋਈ ਗੱਲ ਨਹੀਂ ਭਾਈ, ਤੁਹਾਡੇ ਹਿੱਸੇ ਦੀ ਜ਼ਮੀਨ ਵੀ ਮਿਲੂਗੀ ਤੇ ਤੁਹਾਡਾ ਵਿਆਹ ਜਿੱਥੇ ਤੂੰ ਕਹਿਣੀ ਆ ਆਪਾਂ ਉੱਥੇ ਨਹੀਂ ਹੋਣ ਦਿੰਦੇ, ਠੀਕ ਹੈ? ਤੇ ਮੈਂ ਉਹਦੇ ਨਾਲ ਜਾ ਕੇ ਗੱਲ ਕਰ ਦਾਂਗਾ।
ਨਹੀਂ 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 ਨਹੀਂ, ਤਾਂ ਤੁਸੀਂ ਉੱਥੇ ਨਹੀਂ ਜਾਣਾ। ਜੇ ਤੁਸੀਂ ਉੱਥੇ ਚਲੇ ਗਏ ਨਾ, ਉਹਨੇ ਮੈਨੂੰ ਜਿਉਂਦੇ ਹੀ ਮਾਰ ਦੇਣਾ। ਉਹਨੇ ਮੈਨੂੰ ਧਮਕੀ ਦਿੱਤੀ ਸੀ ਕਿ ਜੇ ਇਹ ਤੋਂ ਬਾਅਦ ਤੂੰ ਕਿਤੇ ਗਈ ਨਾ, ਕਿ ਤੈਨੂੰ ਜਾਨੋਂ ਮਾਰ ਦੇਣਾ। ਨਾਲੇ ਮੈਂ ਇਕੱਲੀ ਨਹੀਂ, ਮੇਰੀ ਇੱਕ ਨਾ ਛੋਟੀ ਜਿਹੀ ਭੈਣ ਆ, ਉਹਨੇ ਉਹਨੂੰ ਖਤਮ ਕਰ ਦੇਣਾ।
ਨਹੀਂ, ਮੈਂ ਤੁਹਾਡੀ ਗੱਲ ਸਮਝਦਾ ਭਾਈ, ਫਿਰ ਜਾਏ ਬਿਨਾਂ ਆਪਾਂ, ਜੇ ਮੈਂ ਉਹਨਾਂ ਕੋਲ ਜਾਊਂਗਾ ਨਹੀਂ ਫਿਰ ਉਹ ਗੱਲ ਕਿਵੇਂ ਹੋਊਗੀ?
ਤੁਸੀਂ ਤੁਸੀਂ ਨਾ ਮੈਨੂੰ ਕਿਤੇ ਇੱਥੇ ਰਹਿਣ ਦਾ ਅਰੇਂਜਮੈਂਟ ਕਰ ਦਿਓ, ਮੈਂ ਇੱਥੇ ਰਹਿ ਲੂੰਗੀ। ਜੇ ਤੁਸੀਂ ਨਹੀਂ ਕਰ ਸਕਦੇ ਤਾਂ ਕੋਈ ਗੱਲ ਨਹੀਂ, ਮੈਂ ਚਲੀ ਜਾਂਦੀ ਹਾਂ ਇੱਥੋਂ।
ਨਹੀਂ ਨਹੀਂ।
ਨਾ ਭਾਈ, ਨਾਲੇ ਤਾਂ ਤੁਸੀਂ ਮੇਰੇ ਕੋਲੇ ਆ ਗਏ, ਨਾਲੇ ਕਿ ਅਸੀਂ ਚਲੇ ਜਾਂਦੇ ਹਾਂ। ਕੋਈ ਗੱਲ ਨਹੀਂ, ਆਪਾਂ ਕਿਸੇ ਗੱਲ ਦਾ ਹੱਲ ਕੱਢਾਂਗੇ। ਕਿਰਾ ਤੁਸੀਂ ਇੱਥੇ ਰੁਕ ਜਾਓ।
ਠੀਕ ਹੈ ਨਾ ਪੁੱਤ?
ਚੱਲ ਠੀਕ ਆ ਬਾਪੂ, ਜਿਵੇਂ ਤੁਸੀਂ ਕਹੋ ਰੱਖ ਲੈਂਦੇ ਆਪਾਂ।
ਹਾਂ, ਕੋਈ ਗੱਲ ਨੀ, ਅਸੀਂ ਤੇਰੀ ਜ਼ਰੂਰ ਮਦਦ ਕਰਾਂਗੇ। ਜਦੋਂ ਤੁਸੀਂ ਐਡੀ ਦਾ ਆਏ ਹੋਗੇ, ਸਾਡਾ ਵੀ ਫਰਜ਼ ਬਣਦਾ ਗਾ ਤੁਹਾਡੀ ਗੱਲ ਸੁਣਨੀ। ਪਹਿਲੀ ਗੱਲ ਤਾਂ ਇਹ ਹੈ, ਤੁਸੀਂ ਰੋਟੀ ਪਾਣੀ ਖਾ ਲਓ, ਉਸ ਤੋਂ ਬਾਅਦ ਦੇ ਵਿੱਚ ਮੈਂ ਸੋਚਦਾ ਵੀ ਕੀ ਕਰਨਾ ਗਾ। ਠੀਕ ਹੈ ਗੱਲ? ਤੁਸੀਂ ਬੇਫਿਕਰ ਇੱਥੇ ਰਹਿ ਸਕਦੇ ਹੋ। ਆਹ ਦੇਖ ਮੇਰੀ ਧੀ ਹੈਗੀ ਆ, ਤੁਸੀਂ ਬੇਝਿਜਕ ਇੱਥੇ ਰਹੋ।
ਕੋਈ ਨਾ, ਮੈਨੂੰ ਆਪਣੀ ਛੋਟੀ ਭੈਣ ਮੰਨ।
ਠੀਕ ਹੈ, ਠੀਕ ਹੈ ਜੀ।
ਤੇ ਇੱਕ ਗੱਲ ਹੋਰ, ਤੁਹਾਡੇ ਪਿੱਛੇ ਉਹ ਆਉਂਦੇ ਨਹੀਂ ਹੁਣ?
ਉਹਨਾਂ ਨੇ ਕੀ ਲੈਣਾ ਮੇਰੇ ਪਿੱਛੇ ਆ ਕੇ? ਜਿਹੜੇ ਮੇਰੇ ਹੱਥ ਪੱਲੇ ਸੀ ਉਹ ਉਹਨਾਂ ਨੇ ਖੋਹ ਲਿਆ, ਹੁਣ ਉਹਨਾਂ ਨੇ ਮੈਥੋਂ ਕੀ ਲੈਣਾ ਆ? ਬਸ ਇੱਕ ਮੈਂ ਆਪਦੀ ਜਾਨ ਬਚਾ ਕੇ ਭੱਜ ਆਈ ਉੱਥੋਂ।
ਤੇ ਇੱਕ ਸੱਚਾ ਹੋਰ, ਜ਼ਮੀਨ ਤਾਂ ਤੁਹਾਡੇ ਨਾਂ ਹੀ ਹੋਊ।
ਜ਼ਮੀਨ ਤਾਂ ਮੇਰੇ ਨਾਮ ਸੀਗੀ, ਮੇਰੇ ਤੋਂ ਉਹਨਾਂ ਨੇ ਮਾਰ ਕੁੱਟ ਕਰਕੇ ਆਪਦੇ ਨਾਂ ਲਵਾ ਲਈ।
ਅੱਛਾ ਜੀ, ਫਿਰ ਕੋਈ ਗੱਲ ਨਹੀਂ, ਇਸ ਗੱਲ ਦਾ ਵੀ ਆਪਾਂ ਕੋਈ ਨਾ ਕੋਈ ਨਿਚੋੜ ਕੱਢਦੇ ਹਾਂ। ਚਲੋ ਤੁਸੀਂ ਕਿਹਾ ਨਾ ਪੁੱਤ, ਹਾਂ ਕਿਹਾ ਤੁਸੀਂ ਨਾ ਰੋਟੀ ਖਵਾਓ, ਭੁੱਖੀ ਹੋਊਗੀ, ਫਿਰ ਮੈਂ ਕਰਦਾ ਗੱਲ, ਸੋਚਦਾ ਕੀ ਕਰਨਾ ਗਾ।
ਮੂੰਹ ਹੱਥ ਧਵਾ ਦਿੰਦੀ ਆ। ਆ ਜਾ, ਟੈਨਸ਼ਨ ਨਾ ਲੈ, ਸਭ ਕੁਝ ਠੀਕ ਕਰ ਦੇਣਗੇ ਬਾਪੂ।
ਹਾਂ
ਆ ਜਾ ਭੈਣੇ।
ਜਾਓ ਤੇ ਜਾਓ, ਕੋਈ ਗੱਲ ਨਹੀਂ, ਘਬਰਾਓ ਨਾ ਤੁਸੀਂ। ਲੈ ਅੱਜ ਕੱਲ੍ਹ ਦੁਨੀਆ ਇਹੋ ਜਿਹੀ ਵੀ ਪਈ ਹੈ, ਲੋੜਾ ਆਇਆ ਪਿਆ ਜ਼ਮੀਨ ਦੀ ਖਾਤਰ। ਲੈ ਜ਼ਮੀਨ ਚਾਹੀਦੀ ਹੈ, ਕੁੜੀ ਨੂੰ ਘਰੋਂ ਕੱਢਤਾ, ਇੱਕ ਤਰ੍ਹਾਂ ਦਾ ਸੌਦਾ ਹੀ ਕਰਦੇ। ਜਦੋਂ ਤੁਹਾਨੂੰ ਜ਼ਮੀਨ ਹੀ ਮਿਲ ਗਈ, ਤੁਸੀਂ ਕੁੜੀ ਨੂੰ ਤਾਂ ਚੰਗੇ ਥਾਂ ਵਿਆਹ ਦਿਓ, ਵੱਡੀ ਉਮਰ ਦੇ ਨਾਲ ਵਿਆਹੀ ਤਾਂ ਲੋੜਾ ਆਇਆ ਪਿਆ। ਹੱਦ ਹੀ ਹੋਈ ਪਈ ਅੱਜ ਕੱਲ੍ਹ। ਕੋਈ ਗੱਲ ਨਹੀਂ, ਜਦੋਂ ਆਪਣੇ ਕੋਲੇ ਆਈ ਗਈ, ਆਪਾਂ ਤਾਂ ਫਿਰ ਨਿਚੋੜ ਕੱਢਣ ਜਾਣਦੇ ਹਾਂ। ਗੁਰਚਰਨ ਸਿਆਂ, ਕੋਈ ਗੱਲ ਨਹੀਂ, ਕਰਦੇ ਹਾਂ ਕੋਈ ਨਾ ਕੋਈ ਹੱਲ।
ਬਹਿ ਭੈਣੇ, ਮੈਂ ਨਾ ਤੇਰੇ ਵਾਸਤੇ ਰੋਟੀ ਲਿਆਉਣੀ ਆ।
ਨਾ, ਰੋਟੀ ਦੀ ਤਾਂ ਕੋਈ ਲੋੜ ਨਹੀਂ ਸੀ।
ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ, ਰੋਟੀ ਲਿਆਉਣੀ ਆ। ਪਰ ਤੇਰਾ ਨਾਮ ਕੀ ਆ?
ਮੇਰਾ ਨਾਮ ਅਮ, ਹਾਂ ਅਮਨ ਆ, ਮੇਰਾ ਨਾਮ ਅਮਨ।
ਅਮਨ।
ਹਾਂ।
ਚੱਲ ਤੂੰ ਡੈਡੀ ਹੁੰਦੇ ਨਾ, ਟੈਨਸ਼ਨ ਨਾ ਲੈ, ਸਭ ਕੁਝ ਠੀਕ ਕਰ ਦੇਣਗੇ। ਠੀਕ ਆ, ਮੈਂ ਲਿਆਉਣੀ ਆ ਰੋਟੀ।
ਠੀਕ ਹੈ ਜੀ।
ਹੈ ਸਹੀ ਹੋ ਕੇ ਬੈ।
ਵੈਸੇ ਘਰ ਤਾਂ ਵਧੀਆ ਹੈ ਸਰਪੰਚ ਦਾ, ਨਾਲੇ ਬੰਦਾ ਕਿਹੜਾ ਮਾੜਾ ਹੈ। ਜਿਹੋ ਜਿਹਾ ਉਹਨੇ ਦੱਸਿਆ ਸੀ ਨਾ, ਜਮਾਂ ਉਹਦੇ ਨਾਲ ਦਾ ਹੀ ਆ। ਭੋਲਾ ਪੰਛੀ, ਇੱਕ ਵੀ ਸਵਾਲ ਜਵਾਬ ਨਹੀਂ ਕੀਤਾ ਇਹਨੇ, ਜਿਵੇਂ ਮੈਂ ਕਹਿਤਾ ਉਵੇਂ ਹੀ ਮੰਨ ਲਿਆ। ਚੱਲ ਵਧੀਆ ਹੈ, ਨਾਲੇ ਜੇ ਭੋਲਾ ਹੈ ਤਾਂ ਹੀ ਤਾਂ ਛੇਤੀ ਜਾਲ ਚ ਆਊਗਾ। ਕੁੜੀ ਵੀ ਕੋਈ ਇੰਨੀ ਖਾਸ ਨਹੀਂ ਹੈਗੀ, ਠੀਕ ਹੈ। ਨਾਲੇ ਪਲਾਨ ਨੂੰ ਇਲਜ਼ਾਮ ਦੇਣ 'ਚ ਵੀ ਤਾਂ ਨਜ਼ਾਰਾ ਹੀ ਆ ਜੂਗਾ। ਜੇ ਕਿਤੇ ਚਲਾਕ ਹੁੰਦਾ ਫਿਰ ਮੇਰੇ ਤਾਣੀ ਉਲਝ ਜਾਣੀ ਸੀ, ਫੇਰ ਨਹੀਂ ਹੱਥ ਆਉਣਾ ਸੀਗਾ, ਫਿਰ ਤਾਂ ਐ ਨਹੀਂ ਪਤਾ ਮੈਨੂੰ ਲਾਂਭਾ ਹੀ ਹੋ ਜਾਂਦਾ। ਚੱਲ ਕੋਈ ਗੱਲ ਨਹੀਂ, ਹੁਣ ਤਾਂ ਐਸ਼ ਕਰ ਗੁਲਾਬੋ, ਘਰ 'ਚ ਤਾਂ ਜਗ੍ਹਾ ਤੈਨੂੰ ਮਿਲ ਗਈ।
ਹੁਣ ਅੱਗੇ ਦਾ ਰਸਤਾ ਤੂੰ ਆਪ ਬਣਾਉਣਾ ਹੈ। ਉਹ ਸੋਚ ਹੁਣ ਕਿ ਕੀ ਪਲਾਨ ਆ ਅੱਗੇ।
ਕਿਹੜਾ ਮਾੜਾ ਜਿਹਾ ਪੁੱਛੋ ਤਾਂ ਸਹੀ। ਚਲ ਮੈਂ ਤਾਂ ਨਹੀਂ ਕਹਿ ਸਕਦਾ, ਚਲ ਕੇਰਾ ਆਪਾਂ ਨਾ ਸੋਨੀਆ ਨੂੰ ਕਹਿੰਦੇ ਹਾਂ। ਸੋਨੀਆ ਪੁੱਤ, ਉਰੇ ਆ ਪੁੱਤ।
ਹਾਂਜੀ ਡੈਡੀ। ਆਉਂਦੀ ਹਾਂ ਡੈਡੀ ਜੀ।
ਕਈ ਵਾਰੀ ਵਿੱਚੋਂ ਨਾ ਗੱਲ ਹੋ ਜਾਂਦੀ ਹੈ।
ਹਾਂਜੀ ਡੈਡੀ।
ਪੁੱਤ, ਮੈਂ ਤੈਨੂੰ ਐਂ ਕਹਿੰਦਾ ਸੀ,
ਹਾਂਜੀ।
ਤੂੰ ਇਹਨੂੰ ਸਾਰੀ ਨਾ ਗੱਲ ਪੁੱਛੀ ਗਈ ਹੈ। ਹੁਣ ਮੈਂ ਤਾਂ ਕੋਈ ਸਿੱਧੀ ਗੱਲ ਪੁੱਛ ਨਹੀਂ ਸਕਦਾ ਵੀ ਕਈ ਵਾਰੀ ਵਿੱਚੋਂ ਗੱਲ ਕੋਈ ਹੋਰ ਹੁੰਦੀ ਹੈ। ਤੂੰ ਦਰਾ ਕੇ ਨਾ ਸਾਰੀ ਗੱਲ ਪੁੱਛੀ ਵੀ ਕਿਵੇਂ ਆ, ਕੀ ਚੱਕਰ ਆ।
ਹਾਂ। ਹਾਂ ਡੈਡੀ, ਆ ਵੀ ਤਾਂ।
ਕਈ ਵਾਰੀ ਕੋਈ ਗੱਲਬਾਤ ਹੋਰ ਹੁੰਦੀ ਆ।
ਹਾਂ,
ਕੱਲ੍ਹ ਨੂੰ ਹੁਣ ਕਈ ਵਾਰੀ ਅੱਜ ਕੱਲ੍ਹ ਪਤਾ ਨਹੀਂ ਹੁੰਦਾ ਕੁੜੀਆਂ ਦਾ ਵੀ ਇਹ 'ਚ ਗਲਤੀ ਹੋ ਸਕਦੀ ਹੈ।
ਹਾਂਜੀ, ਇਹ ਤਾਂ ਹੈਗਾ।
ਆਪਾਂ ਨੂੰ ਤਾਂ ਕੋਈ ਗੱਲ ਦਾ ਪਤਾ ਨਹੀਂ।
ਨਹੀਂ ਪਤਾ ਡੈਡੀ।
ਆਪਾਂ ਤਾਂ ਹੁਣ ਇਹ ਆ ਗਈ, ਇਹਨੇ ਆਪਦਾ ਪਹਿਲੂ ਰੱਖਤਾ, ਦੂਜੇ ਪਹਿਲੂ ਤੋਂ ਆਪਾਂ ਨੂੰ ਕੋਈ ਪਤਾ ਨਹੀਂਗਾ।
ਹਾਂ ਡੈਡੀ, ਹੋਰ ਆਪਣੇ 'ਚ ਕੋਈ ਪ੍ਰੋਬਲਮ ਤਾਂ ਨਹੀਂ, ਆਪਾਂ ਇਹਨਾਂ ਨੂੰ ਰੱਖ ਰਹੇ ਹਾਂ।
ਉਹ ਤਾਂ ਚੱਲ ਕੋਈ ਗੱਲ ਨਹੀਂ, ਆਪਣੇ ਕੋਲ ਤਾਂ ਬਹੁਤ ਆਉਂਦੇ ਆ, ਬਹੁਤ ਜਾਂਦੇ ਆ, ਪਰ ਰੱਖਣ ਦੀ ਕੋਈ ਪ੍ਰੋਬਲਮ ਨਹੀਂ। ਗੱਲ ਤਾਂ ਇਹ ਹੈ ਵੀ ਆਪਾਂ ਨੂੰ ਗੱਲ ਦਾ ਪਤਾ ਹੋਣਾ ਜ਼ਰੂਰੀ ਹੈ। ਮਾੜਾ ਜਿਹਾ ਇਹਨੂੰ ਪੁੱਛ ਲਈ ਗੱਲੀ ਬਾਤੀ ਵੀ ਕੋਈ ਕਈ ਵਾਰੀ ਕੋਈ ਕੁੜੀਆਂ ਦਾ ਅੱਜ ਕੱਲ੍ਹ ਬਾਹਰ ਹੋਰ ਚੱਕਰ ਹੋਵੇ ਤੇ ਕੱਲ੍ਹ ਨੂੰ ਕੋਈ ਲੈਣੇ ਦੇਣੇ ਪੈ ਜਾਣ। ਹੁਣ ਮੈਂ ਤਾਂ ਸਿੱਧਾ ਗੱਲ ਪੁੱਛ ਨਹੀਂ ਸਕਦਾ, ਤੂੰ ਗੱਲੀ ਬਾਤੀ ਨੂੰ ਪੁੱਛ ਲਈ ਵੀ ਸਾਰੀ ਗੱਲ ਮੈਨੂੰ ਦੱਸ ਦੇ, ਜੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਜ਼ਰੂਰ ਦੱਸੀ, ਠੀਕ ਹੈ?
ਚੰਗਾ ਡੈਡੀ।
ਕਿਰਾ ਹਾਂ, ਕਿਰਾ ਇਹਨੂੰ ਸਾਰਾ ਬਸ ਪਹਿਲਾਂ ਇਹਦੇ ਨਾਲ ਘੁਲ ਜਾ, ਰ- ਘੁਲ ਕੇ ਉਹ ਤੋਂ ਬਾਅਦ ਵਿੱਚ ਇਹਨੂੰ ਸਾਰੀ ਗੱਲ ਪੁੱਛ ਵੀ ਕੀ ਗੱਲ ਆ, ਕੀ ਕਹਾਣੀ ਹੈ, ਕਿਉਂ ਐਂ ਕਰਦੀ ਹੈ, ਕੀ ਗੱਲ ਆ, ਸਾਰਾ ਕੁਝ ਤੈਨੂੰ ਆਪੇ ਦੱਸ ਦੂਗੀ, ਠੀਕ ਹੈ? ਜੇ ਕੋਈ ਗੱਲ ਇਹਨੇ ਦੱਸੀ ਫਿਰ ਤੂੰ ਮੈਨੂੰ ਗੱਲ ਦੱਸੀ।
ਠੀਕ ਆ ਡੈਡੀ ਜੀ। ਠੀਕ ਆ ਡੈਡੀ ਜੀ।
ਹਾਂ, ਬਾਕੀ ਸਿਰ ਕੋਈ ਗੱਲ ਨਹੀਂ, ਮੈਂ ਵੀ ਕੋਸ਼ਿਸ਼ ਕਰਦਾ ਗਾ, ਪਤਾ ਲਾਉਣਾ ਗਾ ਵੀ ਕੀ ਗੱਲ ਆ, ਕੀ ਕਹਾਣੀ ਹੈ।
ਹਾਂ ਡੈਡੀ ਜੀ, ਮੈਂ ਜ਼ਰੂਰ ਪਤਾ ਲਾਉਂਗੀ, ਸ਼ਾਇਦ ਕੀ ਪਤਾ ਮੈਨੂੰ ਦੱਸ ਹੀ ਦੇਵੇ।
ਹਾਂ, ਕਈ ਵਾਰੀ ਨਾ ਬੰਦਾ ਗੱਲ ਦੱਸ ਦਿੰਦਾ ਹੁੰਦਾ, ਤਾਂ ਕਰਕੇ ਮੈਂ ਤੈਨੂੰ ਕਿਹਾ।
ਹਾਂਜੀ। ਹਾਂਜੀ, ਕੋਈ ਗੱਲ ਨਹੀਂ।
ਹਾਂ, ਬਸ ਆਹ ਗੱਲ ਦਾ ਉਹ ਕਰੀ।
ਹਮ,
ਉਸ ਤੋਂ ਬਾਅਦ ਵਿੱਚ ਤੁਸੀਂ ਐਂ ਕਰੋ, ਮੈਨੂੰ ਨਾ ਘੁੱਟ ਕੇ ਚਾਹ ਬਣਾ ਦਿਓ।
ਬਣਾ ਦਿੰਦੀ ਹਾਂ, ਨਾਲੇ ਮੈਂ ਉਹਨਾਂ ਨੂੰ ਰੋਟੀ ਬਣਾ ਦਿੰਦੀ ਹਾਂ।
ਹਾਂ, ਰੋਟੀ ਖਵਾ ਦੇ ਪੁੱਤ, ਰੋਟੀ ਜ-
ਰੋਟੀ ਮੈਂ ਅੰਦਰ ਬਿਠਾ ਕੇ ਆਈ ਹਾਂ, ਮੈਂ ਚੱਲ ਰੋਟੀ ਲਿਆਉਂਦੀ ਹਾਂ, ਫਿਰ ਮੈਂ ਚਾਹ ਬਣਾ ਦਿੰਦੀ ਹਾਂ ਡੈਡੀ ਜੀ।
ਬਸ ਠੀਕ ਹੈ, ਠੀਕ ਹੈ ਪੁੱਤ, ਰੋਟੀ ਖਵਾ।
ਹਾਂਜੀ, ਜਾਵਾਂ ਡੈਡੀ ਜੀ ਮੈਂ?
ਹਾਂ ਹਾਂ, ਜਾਓ ਪੁੱਤ, ਜਾਓ।
ਠੀਕ ਹੈ ਡੈਡੀ।
ਜਾਓ। ਕੁਛ ਨਾ ਕੁਛ ਇਹ ਪਤਾ ਲਾ ਲੂ ਤੇ ਦੂਜੀ ਗੱਲ ਤਾਂ ਕੁਛ ਨਾ ਕੁਛ ਮੈਂ ਵੀ ਪਤਾ ਕਰਦਾ।
ਆਹ ਠੀਕ ਹੈ ਜਗ੍ਹਾ, ਇੱਥੇ ਬਹਿ ਕੇ ਕਰਦੇ ਹਾਂ ਗੱਲ, ਨਾਲੇ ਸਾਹਮਣੇ ਨਿਗਾਹ ਰਹੂਗੀ। ਹੈਲੋ,
ਹੈਲੋ।
ਕਿੱਦਾਂ ਫਿਰ ਤੂੰ?
ਵਧੀਆ ਵਧੀਆ, ਤੂੰ ਦੱਸ ਕਿੱਦਾਂ ਪਾਈ ਕਾਰਵਾਈ ਕਿ ਨਾ?
ਅੱਧੀ ਕਾਰਵਾਈ ਹੋ ਗਈ, ਬਾਕੀ ਰਿਜ਼ਲਟ ਵੀ ਤੈਨੂੰ ਛੇਤੀ ਮਿਲ ਜੂ।
ਅੱਛਾ, ਜਿਹੜਾ ਕੰਮ ਕਰਨਾ ਹੈਗਾ ਨਾ ਛੇਤੀ ਕਰ ਲਾ, ਤੇ ਨਾਲੇ ਮੇਰੀ ਇੱਕ ਗੱਲ ਤੂੰ ਹੋਰ ਸੁਣ।
ਹਾਂ।
ਇਸ ਤੋਂ ਪਹਿਲਾਂ ਕਿ ਸਰਪੰਚ ਤੇਰੇ ਘਰੇ ਪਹੁੰਚੇ, ਤੇਰੇ ਬਾਰੇ ਕੁਝ ਪਤਾ ਕਰੇ, ਉਸ ਤੋਂ ਪਹਿਲਾਂ ਤੂੰ ਇੱਥੇ ਕੰਮ ਆਪਦਾ ਕਰ ਦੇ, ਠੀਕ ਹੈ ਨਾ?
ਉਹ ਇਹ ਤਾਂ ਵਹਿਮ ਤੂੰ ਦਿਲ ਚੋਂ ਕੱਢ ਹੀ ਦੇ ਕਿ ਸਰਪੰਚ ਮੇਰੇ ਘਰ ਤੱਕ ਪਹੁੰਚੂ, ਨਾਲੇ ਤੂੰ ਮੈਨੂੰ ਜਾਣਦਾ।
ਜਾਣਦਾ ਤਾਂ ਤੈਨੂੰ ਹੈਗਾ, ਪਰ ਉਹ ਸਰਪੰਚ ਜਿੰਨਾ ਦੇਖਣ ਨੂੰ ਭੋਲਾ ਲੱਗਦਾ ਨਾ, ਉਨਾ ਭੋਲਾ ਉਹ ਹੈ ਹੀ ਨਹੀਂ ਗਾ।
ਤੇ ਮੈਂ ਜਿੰਨੀ ਭੋਲੀ ਬਣ ਕੇ ਇਹਦੇ ਕੋਲੇ ਆਈ ਆ ਨਾ, ਇੰਨੀ ਮੈਂ ਵੀ ਹੈ ਨਹੀਂ।
ਤੇਰੀਆਂ ਇਹਨਾਂ ਗੱਲਾਂ ਦਾ ਤਾਂ ਮਰੀਜ਼ ਆ ਮੈਂ ਗੁਲਾਬੋ।
ਕੋਈ ਗੱਲ ਨਹੀਂ, ਵੋਟਾਂ ਨੂੰ ਹਜੇ ਟਾਈਮ ਪਿਆ, ਤੈਨੂੰ ਵੋਟਾਂ ਤੋਂ ਪਹਿਲਾਂ ਹੀ ਰਿਜ਼ਲਟ ਦੇ ਦਾਂਗੇ।
ਬਸ ਠੀਕ ਹੈ, ਇੱਧਰ ਸਰਪੰਚੀ ਪੱਕੀ ਤੇ ਉੱਧਰ ਤੇਰਾ ਕਾਰੋਬਾਰ ਸੈੱਟ।
ਆ ਨਾਲੇ ਦਰਸ਼ਨ ਜੇ ਕਰਵਾ ਦੇ, ਹੋਏ ਨਹੀਂ ਹਜੇ।
ਕੋਈ ਚੱਕਰ ਨਹੀਂ, ਤੂੰ ਇੱਕ ਵਾਰੀ ਆਪਣਾ ਕੰਮ ਤਾਂ ਕਰ, ਦਰਸ਼ਨ ਵੀ ਕਰਵਾ ਦਿਆਂਗੇ ਤੈਨੂੰ।
ਤੈਨੂੰ ਪਤਾ ਹੀ ਆ, ਜਿੰਨੀ ਦੇਰ ਉਹਦੀ ਸਮੈਲ ਨਾ ਲੈ ਲਾਂ, ਨਸ਼ਾ ਹੀ ਨਹੀਂ ਹੁੰਦਾ ਸਾਲਾ।
ਉਹ ਕੋਈ ਚੱਕਰ ਨਹੀਂ, ਤੇਰੇ ਤੱਕ ਤੇਰੀ ਚੀਜ਼ ਪਹੁੰਚਦੀ ਹੋ ਜਾਊਗੀ।
ਚੱਲ ਠੀਕ ਆ, ਚੰਗਾ ਫਿਰ ਮੈਂ ਵੀ ਕਰਦੀ ਹਾਂ ਅੱਗੇ ਪਲਾਨ ਕਿ ਕੀ ਕਰਨਾ।
ਠੀਕ, ਬਸ ਠੀਕ ਹੈ।
ਸੋਹਣੀਆ ਪੁੱਤ,
ਹਾਂਜੀ ਡੈਡੀ।
ਉਰੇ ਆ ਪੁੱਤ।
ਆ ਗਈ ਡੈਡੀ ਜੀ।
ਸਮਝ ਨਹੀਂ ਆਉਂਦੀ।
ਹਾਂਜੀ ਡੈਡੀ, ਬੁਲਾਇਆ?
ਪੁੱਤ, ਰਾਤ ਦੁੱਧ ਕਿਵੇਂ ਦਿੱਤਾ ਸੀ ਤੂੰ ਮੈਨੂੰ? ਪਤਾ ਨਹੀਂ ਗੱਲ, ਮੇਰਾ ਸਿਰ ਅੱਜ ਭਾਰਾ ਭਾਰਾ ਹੋਇਆ ਪਿਆ ਗਾ।
ਪੱਗ ਲਾ ਕੇ ਸੁੱਤੇ ਸੀ ਡੈਡੀ?
ਤੂੰ ਪੱਗ ਤਾਂ ਲਾਹੀ ਨਹੀਂ ਰਾਤ। ਮੈਨੂੰ ਤਾਂ ਤਾਂ ਹੀ ਹੋ ਗਿਆ, ਪਤਾ ਨਹੀਂ ਇੱਕਦਮ ਹੀ ਨੀਂਦ ਆ ਗਈ ਐ, ਬਸ ਇਹ ਪਤਾ ਹੀ ਨਹੀਂ ਲੱਗਾ ਮੈਂ ਕਦੋਂ ਪੈ ਗਿਆ, ਕਦੋਂ ਨਹੀਂ ਪੈ ਗਿਆ।
ਫਿਰ ਤਾਂ ਹੀ ਹੋ ਗਿਆ ਹੋਣਾ।
ਮੈਂ ਤਾਂ ਪਰਨਾ ਬੰਨ੍ਹਣਾ ਰਾਤ ਭੁੱਲ ਹੀ ਗਿਆ।
ਫਿਰ ਪੱਗ ਨਾਲ ਹੀ ਹੋ ਗਿਆ ਹੋਣਾ ਡੈਡੀ, ਐਵੇਂ ਵਹਿਮ ਕਰਦੇ ਹੋ।
ਪੱਗ ਨਾਲ ਹੀ ਹੋ ਗਿਆ। ਉਹ ਬਾਈ ਨਹੀਂ ਪਤਾ ਵੀ ਕਿਤੇ ਨਹੀਂ ਹੋਇਆ। ਮੈਂ ਤਾਂ ਰਾਤ ਨੂੰ ਦੋ ਵਾਰੀ ਤਿੰਨ ਵਾਰੀ ਉੱਠਦਾ ਹੁੰਨਾ ਗਾ। ਰਾਤ ਤਾਂ ਮੈਨੂੰ ਕਿਰਾ ਵੀ ਨਹੀਂ ਜਾਗ ਆਈ।
ਅੱਛਾ।
ਹਾਂ, ਪਤਾ ਨਹੀਂ ਕੀ ਹੋ ਗਿਆ ਰਾਤ ਨੂੰ, ਪਤਾ ਨਹੀਂ ਭਾਈ। ਕਈ ਵਾਰੀ ਤੈਨੂੰ ਪਤਾ ਜਾਏ ਸਾਰਾ ਦਿਨ ਤੁਰੇ ਫਿਰਦੇ ਆਂਗੇ।
ਤੁਰੇ ਫਿਰਦੇ ਰਹਿੰਦੇ ਹੋ। ਹਾਂਜੀ।
ਹਾਂ, ਕੱਲ ਜਾਂ ਤਾਂ ਐ ਹੋ ਗਿਆ ਵੀ ਚੰਡੀਗੜ੍ਹ ਗਏ ਸੀਗੇ, ਉਹਦੇ ਨਾਲ ਹੋ ਗਿਆ।
ਹਾਂਜੀ, ਹੋ ਗਿਆ ਹੋਣਾ। ਨਹੀਂ, ਬਾਲਾ ਤਾਂ ਡੈਡੀ ਪੱਗ ਨਾਲ ਹੀ ਹੋ ਗਿਆ ਹੋਣਾ ਤੁਹਾਨੂੰ।
ਹਾਂ। ਦੇਖੋ ਪੁੱਤ, ਪੱਗ ਨਾਲ ਤਾਂ ਊਂ ਵੀ ਰਾਤ ਨੂੰ ਚੱਲ ਮੈਂ ਭਾਵੇਂ ਪਰਨਾ ਬੰਨ੍ਹਣਾ, ਜੇ ਰਾਤ ਨੂੰ ਪਰਨਾ ਲੈ ਜਾਂਦਾ ਗਾ ਫਿਰ ਵੀ ਮੈਂ ਪਰਨਾ ਬੰਨ੍ਹ ਕੇ ਪੈਂਦਾ ਗਾ। ਸਮਝ ਨਹੀਂ ਆਈ ਗੱਲ ਦੀ।
ਹਮ।
ਮੈਂ ਪੁੱਤ ਐਂ ਕਰ, ਫਿਰ ਘੁੱਟ ਕੇ ਚਾਹ ਬਣਾ ਕੇ ਦੇ।
ਚੱਲ ਬਣਾ ਲੈਂਦੇ ਹਾਂ ਡੈਡੀ।
ਹਾਂ, ਕੀ ਉਹਦੇ ਨਾਲ ਸੈੱਟ ਹੋ ਜੇ।
ਠੀਕ ਹੈ ਡੈਡੀ, ਲਿਆਵਾਂ ਡੈਡੀ ਜੀ?
ਹਾਂ ਹਾਂ, ਲਿਆ ਦੇ ਪੁੱਤ। ਪਤਾ ਨਹੀਂ ਹੋਰ ਨੂੰ ਜੀ ਹੋਈ ਜਾਂਦਾ ਗਾ। ਤਾਂ ਇਹਦਾ ਕੀ ਹੋ ਗਿਆ, ਭਾਰਾ ਭਾਰਾ ਜਾ।
ਕਿਉਂ ਜਨਾਬ?
ਵਧੀਆ। ਚਾਹ ਮੰਗਵਾਵਾਂ?
ਨਾ ਨਾ, ਚਾਹ ਦੀ ਤਾਂ ਨੀ ਲੋੜ। ਚਾਹ ਤੋਂ ਵੱਧ ਕੇ ਤਾਂ ਮੇਰੇ ਲਈ ਉਹ ਚੀਜ਼ ਹੈ ਜਿਹੜੀ ਤੂੰ ਉੱਥੇ ਕਰਕੇ ਆਈ। ਪਹਿਲਾਂ ਤਾਂ ਉਹ ਤਲੀ ਤੇ ਧਰ ਦੇ।
ਚੱਕ ਫਿਰ।
ਹੂੰ। ਹਾਂ, ਬਣੀ ਨਾ ਗੱਲ। ਹੁਣ ਦੇਖਦਾ ਕਿਵੇਂ ਰਹਿੰਦਾ ਸਰਪੰਚੀ ਤੇ। ਸਰਪੰਚੀ ਤਾਂ ਹੁਣ ਮੇਰੇ ਹੱਥ 'ਚ ਆਈ ਲੈ।
ਚੱਲ, ਤੇਰਾ ਤਾਂ ਕੰਮ ਲੱਗਿਆ ਸਿਰੇ।
WhatsApp ਕਰ ਦੇ ਮੈਨੂੰ।
ਤੈਨੂੰ ਪਹਿਲਾਂ ਹੀ ਕਰਤੀ ਆਂ ਤੇਰੇ ਬਿਨਾਂ ਕਹੇ। ਮੇਰਾ ਮਾਲ ਕਿੱਥੇ ਹੈ?
ਕਿਉਂ ਟੈਨਸ਼ਨ ਲੈਨੀ? ਜਿਹੜੀ ਤੇਰੇ ਨਾਲ ਜ਼ੁਬਾਨ ਕਰਕੇ ਗਿਆ ਸੀ, ਉਹ ਤਾਂ ਪੱਕੀ ਕਰੂੰਗਾ। ਚੱਕ, ਜੇ ਹੋਰ ਲੋੜ ਹੋਈ ਤਾਂ ਦੱਸ ਦੇ, ਪੈਸਿਆਂ ਦੀ ਘਾਟ ਨਹੀਂ ਰਹਿਣ ਦਿੰਦਾ ਤੈਨੂੰ।
ਕਿੰਨਾ ਟਾਈਮ ਹੋ ਗਿਆ ਸੀ, ਕਦੇ ਸੁੰਘ ਕੇ ਹੀ ਨਹੀਂ ਸੀ ਵੇਖੇ ਇਹ।
ਹੁਣ ਤਾਂ ਚਾਹੇ ਵਿਛਾ ਕੇ ਉੱਤੇ ਸੌਂ ਜਿਆ ਕਰੀ।
ਉਹ ਤੂੰ ਵੀ ਬੜੇ ਟਾਈਮ ਬਾਅਦ ਯਾਦ ਕਰਦਾ, ਗੇੜਾ ਰੱਖਿਆ ਹੀ ਕਰ ਇੱਥੇ। ਤੇਰੇ ਬਿਨਾਂ ਤਾਂ ਕੋਠੀ ਵੀ ਸੁੰਨੀ ਸੁੰਨੀ ਰਹਿੰਦੀ ਆ।
ਉਹ ਕੋਈ ਗੱਲ ਨਹੀਂ, ਇੱਥੇ ਵੀ ਰੌਣਕਾਂ ਲਾ ਦਿਆ ਕਰਾਂਗੇ। ਬਸ ਇੱਕ ਵਾਰੀ ਆਹ ਸਰਪੰਚ ਵਾਲਾ ਕੰਡਾ ਕੱਢ ਦਿਆਂ, ਜਦੋਂ ਆ ਗਈ ਹੱਥ 'ਚ ਸਰਪੰਚੀ ਫਿਰ ਤਾਂ ਬੱਲੇ ਬੱਲੇ ਆ।
ਖੱਡਾ ਤਾਂ ਨਿਕਲ ਗਿਆ, ਬਸ ਇਹ ਪੀਕ ਜੀ ਰਹਿ ਗਈ, ਉਹ ਤੂੰ ਕੱਢ ਦੇਗਾ।
ਸਹੀ ਗੱਲ ਹੈ। ਚੱਲ ਠੀਕ ਹੈ ਫਿਰ, ਫਿਰ ਲੋੜ ਪਈ ਤਾਂ ਫਿਰ ਦੱਸੂਗਾ ਤੈਨੂੰ।
ਠੀਕ ਹੈ, ਕਰ ਲਿਆ ਕਰ ਯਾਦ।
ਚੰਗਾ।
ਚੰਗਾ।
ਡੈਡੀ ਜੀ, ਅਮਨ ਨਹੀਂ ਮੈਨੂੰ ਕਿਤੇ ਲੱਭ ਰਹੀ, ਸਾਰੇ ਵੇਖ ਲਿਆ।
ਹਾਂ ਪੁੱਤ। ਸਾਰੇ ਦੇਖ ਲਿਆ?
ਹਾਂ ਡੈਡੀ ਜੀ।
ਕਰੀ ਹੋ ਪੁੱਤ, ਉਹਨੇ ਕਿੱਥੇ ਜਾਣਾ?
ਨਹੀਂ ਡੈਡੀ ਜੀ, ਮੈਂ ਸਾਰੇ ਵੇਖੇ ਹੀ ਆ, ਉੱਤੇ ਵੀ ਵੇਖ ਆਈ ਹਾਂ।
ਉੱਥੇ ਵੀ ਦੇਖ ਆਏ ਆ।
ਤੁਹਾਨੂੰ ਤਾਂ ਨਹੀਂ ਕਿਤੇ ਦੱਸ ਕੇ ਗਈ ਵੀ ਕਿੱਥੇ ਚੱਲੀ?
ਨਾ ਨਾ ਪੁੱਤ, ਮੈਨੂੰ ਕੀ ਦੱਸਣਾ ਸੀ ਉਹਨੇ।
ਤੇ ਮੈਂ ਫੋਨ ਵੀ ਲਾਇਆ, ਫੋਨ ਵੀ ਬੰਦ ਆਈ ਜਾਂਦਾ ਉਹਦਾ।
ਹੁਣ ਬੰਦ ਆਈ ਜਾਂਦਾ?
ਹਾਂਜੀ।
ਇਹ ਕਿਵੇਂ ਹੋ ਗਿਆ ਫਿਰ? ਕਮਾਲ ਹੈ ਤਾਂ।
ਮੈਨੂੰ ਐਂ ਸੀ ਤੁਹਾਨੂੰ ਦੱਸ ਕੇ ਗਈ ਹੈ ਕਿਤੇ।
ਨਾ ਪੁੱਤ, ਮੈਨੂੰ ਤਾਂ ਦੱਸ ਕੇ ਨਹੀਂ ਗਈ। ਆਹ ਤਾਂ ਕੋਈ ਟੈਨਸ਼ਨ ਵਾਲੀ ਗੱਲ ਹੋ ਗਈ।
ਹਾਂ ਡੈਡੀ ਜੀ, ਮੈਂ ਤਾਂ ਕਦੋਂ ਦੀ ਭਾਲੀ ਜਾਂਦੀ ਹਾਂ ਪਰ ਮਿਲ ਨਹੀਂ ਰਹੀ। ਪਿੱਛੇ ਵੀ ਵੇਖ ਆਈ ਹਾਂ, ਕੋਠੇ ਤੇ ਵੀ ਵੇਖ ਆਈ ਹਾਂ।
ਹਾਂ ਪੁੱਤ, ਤੈਨੂੰ ਨਹੀਂ ਆਈ ਉਹ? ਹੈਂ ਓਏ, ਹੱਸਦਾ ਹੈਗਾ ਪੂਜਾ। ਓਏ ਟੈਨਸ਼ਨ ਹੋਈ ਜਾਂਦੀ ਆ, ਤਾਂ ਪਹਿਲੀ ਵਾਰ ਗੱਲ ਸੁਣੀ ਹੈ।
ਉਹ ਤਾਂ ਪਿ- ਬਿਨਾਂ ਪੁੱਛੇ ਨਿਕਲਦੀ ਨਹੀਂ ਸੀ ਬਾਹਰ।
ਉਹੀ ਗੱਲ ਹੈ ਨਾ, ਤੂੰ ਕਿ ਫੋਨ ਵੀ ਬੰਦ ਆਈ ਜਾਂਦਾ। ਕੱਪੜਾ ਲੀੜਾ ਦਾ ਨਹੀਂ ਦੇਖਿਆ ਬੱਚੇ ਦਾ?
ਨਹੀਂ ਡੈਡੀ ਜੀ, ਅਲਮਾਰੀ ਤਾਂ ਮੈਂ ਵੇਖੀ ਨਹੀਂ ਗੀ।
ਦੇਖ ਕੇ ਆਇਆ ਨਾ ਪੁੱਤ ਮਾੜਾ ਜਿਹਾ?
ਦੇਖ ਕੇ ਆਵਾਂ ਡੈਡੀ ਜੀ?
ਹਾਂ ਜਾ ਮਾੜਾ ਜਿਹਾ ਦੇਖ ਲਿਆ। ਮੇਰੇ ਕੋਲੇ ਰਹਿਣਾ ਨਹੀਂ ਉਹਨੇ।
ਹਲੋ ਡੈਡੀ ਜੀ, ਮੈਂ ਦੇਖ ਕੇ ਆਉਂਦੀ ਡੈਡੀ ਜੀ।
ਹਾਂ ਪੁੱਤ, ਆ ਲੈ ਲੈ, ਆ ਦੇ, ਆ ਲੈ ਲੈ, ਆ ਦੇ। ਕੀ ਹੈ ਇਹ? ਪੋਲਾ ਪੋਲਾ ਗਾ। ਆ ਦੇਖ। ਓਏ ਓਏ, ਗੋਲ ਗੱਪਾ ਜਾ, ਗੋਲ ਗੱਪਾ।
ਡੈਡੀ ਜੀ, ਕੱਪੜੇ ਤਾਂ ਇੱਥੇ ਹੀ ਪਏ ਨੇ।
ਪਏ ਆ।
ਹਾਂਜੀ।
ਇਹ ਕਿਵੇਂ ਹੋ ਗਿਆ? ਕਿਤੇ ਹੋਰ ਤਾਂ ਨੀ ਕੋਈ ਸ਼ੱਕ ਆਪਾਂ ਤੇ ਆਏ ਵਾਗੇ ਉਹ ਜੇ ਜਾਂਦੀ ਕਿਤੇ ਨਾ ਕਿਤੇ ਆਪਾਂ ਨੂੰ ਦੱਸ ਕੇ ਜਾਂਦੀ।
ਹਾਂ ਡੈਡੀ ਜੀ, ਅੱਗੇ ਮੈਨੂੰ ਦੱਸ ਕੇ ਜਾਂਦੇ ਆ ਵੀ ਦੀਦੀ ਮੈਂ ਇੱਥੇ ਚੱਲੀ ਹਾਂ।
ਵੱਡੀ ਗੱਲ ਤਾਂ ਫੋਨ ਦੀ ਆ ਵੀ ਉਹਨੇ ਫੋਨ ਨਹੀਂ ਬੰਦ ਕਰਨਾ ਸੀ।
ਹਾਂ ਡੈਡੀ ਜੀ, ਫੋਨ ਵੀ ਬੰਦ ਆਉਂਦਾ।
ਦੇਖੋ ਦੁਬਾਰੇ ਲਾ ਕੇ ਮੈਂ।
ਹਾਂਜੀ ਡੈਡੀ, ਤੁਸੀਂ ਲਾ ਕੇ ਵੇਖੋ, ਕੀ ਪਤਾ ਖੋਲ ਲਿਆ ਹੋਵੇ।
ਹਾਂ ਪੁੱਤ।
ਲੱਗਿਆ ਡੈਡੀ ਜੀ?
ਨਾ ਪੁੱਤ, ਰੋਂਦਾ ਹੀ ਰੋਂਦਾ ਗਾ।
ਹੁਣ ਡੈਡੀ ਜੀ?
ਚੱਲ ਦੇਖਦੇ ਹਾਂ ਪੁੱਤ ਕੋਈ ਮੈਨੂੰ ਕਿਵੇਂ ਕਰਕੇ, ਉਹ ਤਾਂ ਜਮੀ ਟੈਨਸ਼ਨ ਵਾਲੀ ਗੱਲ ਹੀ ਹੋ ਗਈ।
ਹਾਂਜੀ ਡੈਡੀ ਜੀ, ਟੈਨਸ਼ਨ ਵਾਲੀ ਤਾਂ ਗੱਲ ਆ।
ਹਾਂ, ਤੈਨੂੰ ਕੀ ਹੋ ਗਿਆ ਪੁੱਤ? ਤੂੰ ਲੱਗ ਪਿਆ ਮਾਰ ਦਾਂਗਾ ਹੋ।
ਬਸ ਚੱਲ ਡੈਡੀ ਜੀ, ਮੈਂ ਇਹਨਾਂ ਨੂੰ ਦੁੱਧ ਬਣਾ ਦਿੰਦੀ ਹਾਂ।
ਚੱਲ ਪਿਆ ਪੁੱਤ, ਦੁੱਧ ਪਿਆ ਤੂੰ ਇਹਨੂੰ।
ਠੀਕ ਹੈ ਡੈਡੀ।
ਨਾ ਤਾਂ ਲੈਣੇ ਨੂੰ ਦੇਣੀ ਪੈ ਗਈ, ਹੁਣ ਕਿਵੇਂ ਕਰਾਂਗੇ? ਪਤਾ ਹੀ ਨਹੀਂ ਹੁੰਦਾ ਗੱਲ ਦਾ ਤੇ ਉਹੀ ਗੱਲ ਨਾ ਹੋ ਗਈ। ਚੱਲ ਸੋਚਦੇ ਕੁਛ ਨਾ ਕੁਛ ਕਰਨਾ ਤਾਂ ਪਊਗਾ ਹੀ। ਯਾਰ ਕੋਈ ਗੱਲ ਨਹੀਂ, ਜੇ ਉਹ ਚਤਰ ਚਲਾਕ ਹੈ ਤੇ ਆਪਾਂ ਕਿਹੜਾ ਫਿਰ ਕਿਸੇ ਗੱਲੋਂ ਘੱਟ ਹੈ। ਕੋਈ ਗੱਲ ਨੀ। ਕਹਿੰਦੇ ਹੁੰਦੇ ਸਿਆਣੇ, ਜੇ ਉੱਨੀ ਪਾਉਣ ਸ਼ਰੀਕ ਤਾਂ ਇਕੱਤੀ ਪਾਉਣੀ ਪੈਂਦੀ ਆ। ਹੁਣ ਉਹ ਟਾਈਮ ਆ ਗਿਆ।